ਪੂਰਾ ਲੁਧਿਆਣਾ ਖੁੱਦਿਆ ਹੋਇਆ ਹੈ। ਜਿੱਥੇ ਦੇਖੋ ਸੜਕ ਬਣਦੀ ਪਈ ਹੈ, ਕੋਈ ਨਾ ਕੋਈ ਸਰਕਾਰੀ ਕੰਮ ਚੱਲਦਾ ਪਿਆ, ਜਿਹਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਇੱਥੋਂ ਲੰਘਦੇ ਪਏ ਸੀਗੇ ਤੇ ਦੇਖਿਆ ਬਹੁਤ ਜ਼ਿਆਦਾ ਹੀ ਟ੍ਰੈਫਿਕ ਸੀਗਾ। ਤੁਹਾਨੂੰ ਦਿਖਾਵਾਂਗੇ ਕਿਹੜਾ ਜਿਹੜਾ ਕੰਮ ਚੱਲਦਾ ਪਿਆ, ਜਿਹਦੇ ਕਰਕੇ ਲੋਕਾਂ ਨੂੰ ਜੋ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੌਸ਼ਨ ਦੇ ਬੋਰਡ ਜੇ ਲੱਗੇ ਹੋਏ ਆ। ਕਾਰਾਂ ਦਾ ਆਣਾ ਮੁਸ਼ਕਿਲ ਹੈ, ਬਾਈਕ ਵਗੈਰਾ ਆ ਸਕਦੀਆਂ, ਐਕਟਿਵਾ ਵਗੈਰਾ ਲੋਕੀ ਕੱਢਦੇ ਪਏ ਨੇ। Ludhiana Information ਦੇਖ ਰਹੇ ਦਰਸ਼ਕਾਂ ਸਵਾਗਤ ਹੈ, ਮੈਂ ਅਜੇ ਗੁਪਤਾ। ਅੱਜ ਅਸੀਂ ਖੜੇ ਹਾਂ ਜੀ ਪੱਖੋਵਾਲ ਰੋਡ ਇੰਦੌਰ ਸਟੇਡੀਅਮ ਦੇ ਕੋਲ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਬੈਰੀਕੇਡ ਜੇ ਲਗਾਏ ਹੋਏ ਆ, ਲੋਕਾਂ ਨੂੰ ਜੋ ਹੈਗਾ ਦੂਸਰੇ ਪਾਸੇ ਜਾਣਾ ਪੈ ਰਿਹਾ। ਕੰਮ ਚੱਲਦਾ ਪਿਆ, ਆਓ ਤੁਹਾਨੂੰ ਦਿਖਾਉਂਦੇ ਆ ਕਿਹੜਾ ਕੰਮ ਚੱਲਦਾ ਪਿਆ ਤੇ ਕਿੱਦਾਂ ਟ੍ਰੈਫਿਕ ਜਿਹੜਾ ਹੈਗਾ ਡਾਇਵਰਟ ਕੀਤਾ ਹੋਇਆ ਤੇ ਕੀ ਪਰੇਸ਼ਾਨੀ ਲੋਕਾਂ ਨੂੰ ਆ ਰਹੀ ਆ। ਆਓ ਚਲੋ ਮੇਰੇ ਨਾਲ। ਜਿਵੇਂ ਕਿ ਤੁਹਾਨੂੰ ਦੱਸਿਆ ਹੈਗਾ, ਦੇਖੋ ਸਾਹਮਣੇ ਜਿਹੜਾ ਕੰਮ ਚੱਲਦਾ ਪਿਆ, ਇੱਥੇ ਕੌਸ਼ਨ ਦਾ ਬੋਰਡ ਲਗਾਇਆ ਹੋਇਆ। ਬਿਲਕੁਲ ਸਾਹਮਣੇ ਜਿਹੜਾ ਇੰਦੌਰ ਸਟੇਡੀਅਮ ਹੈਗਾ, ਇੱਥੋਂ ਟ੍ਰੈਫਿਕ ਜਿਹੜਾ ਲੰਘਦਾ ਪਿਆ। ਸਿੱਧਾ ਜਾਣਾ ਬੰਦ ਹੈ, ਲੋਕੀ ਸਿੱਧਾ ਜਾਣ ਦੀ ਬਜਾਏ ਰੋਂਗ ਸਾਈਡ ਤੋਂ ਜਾਣਾ ਪੈ ਰਿਹਾ। ਕੰਸਟਰਕਸ਼ਨ ਦਾ ਵਰਕ ਚੱਲਦਾ ਪਿਆ, ਪੂਰਾ ਲੁਧਿਆਣਾ ਖੁੱਦਿਆ ਹੋਇਆ। ਜਿੱਥੇ ਦੇਖੋ ਸੜਕ ਬਣਦੀ ਪਈ ਹੈ, ਕੋਈ ਨਾ ਕੋਈ ਸਰਕਾਰੀ ਕੰਮ ਚੱਲਦਾ ਪਿਆ, ਜਿਹਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਅਸੀਂ ਇੱਥੋਂ ਲੰਘਦੇ ਪਏ ਸੀਗੇ ਤੇ ਦੇਖਿਆ ਬਹੁਤ ਜ਼ਿਆਦਾ ਹੀ ਟ੍ਰੈਫਿਕ ਸੀਗਾ। ਤੁਸੀਂ ਦੇਖ ਸਕਦੇ ਹੋ ਕਿੱਦਾਂ ਲੋਕੀ ਨਹਿਰ ਤੋਂ ਜਦ ਸਿੱਧਾ ਪੱਖੋਵਾਲ ਰੋਡ ਵੱਲ ਆਉਂਦੇ ਨੇ, ਦੋਨੋਂ ਸਾਈਡ ਆਉਣ ਜਾਣ ਵਾਲੇ ਇੱਕ ਹੀ ਸਾਈਡ ਤੇ ਜਾਣਾ ਪੈ ਰਿਹਾ, ਕਿਉਂਕਿ ਕੰਮ ਜਿਹੜਾ ਚੱਲਦਾ ਪਿਆ। ਤੁਹਾਨੂੰ ਦਿਖਾਵਾਂਗੇ ਕਿਹੜਾ ਜਿਹੜਾ ਕੰਮ ਚੱਲਦਾ ਪਿਆ, ਜਿਹਦੇ ਕਰਕੇ ਲੋਕਾਂ ਨੂੰ ਜੋ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੌਸ਼ਨ ਦੇ ਬੋਰਡ ਜੇ ਲੱਗੇ ਹੋਏ ਆ, ਤੁਸੀਂ ਸਾਹਮਣੇ ਦੇਖ ਸਕਦੇ ਹੋ ਕੰਮ ਜਿਹੜਾ ਚੱਲਿਆ ਹੋਇਆ ਹੈ। ਜਿਵੇਂ ਤੁਸੀਂ ਪਿੱਛੇ ਦੇਖ ਸਕਦੇ ਹੋ, ਤੁਹਾਨੂੰ ਦਿਖਾਇਆ ਸੀਗਾ ਕਿ ਜਿਹੜਾ ਇੰਡੋਰ ਸਟੇਡੀਅਮ ਸੀਗਾ ਉੱਥੇ ਰਸਤਾ ਰੁਕਿਆ ਹੋਇਆ ਹੈ ਤੇ ਜਿਹੜਾ ਕੰਮ ਪਿੱਛੇ ਚੱਲਦਾ ਪਿਆ ਆ, ਤੁਹਾਨੂੰ ਦਿਖਾਉਂਦੇ ਆ ਕੰਮ ਕਿੱਦਾਂ ਚੱਲਦਾ ਪਿਆ, ਜਿਹਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ। ਆਹ ਤੁਸੀਂ ਦੇਖ ਸਕਦੇ ਹੋ ਪਾਈਪਾਂ ਦਾ ਕੰਮ ਜਿਹੜਾ ਹੈਗਾ ਹੋਣਾ, ਇੱਥੇ ਪਾਈਪਾਂ ਲੱਗਣੀਆਂ, ਵੱਡੀ ਸਾਰੀ ਪਾਈਪਾਂ ਤੁਸੀਂ ਦੇਖ ਸਕਦੇ ਹੋ ਹੈਗੀ ਹੈ। ਕੰਮ ਜਿਹੜਾ ਜੇਸੀਬੀ ਦੇ ਨਾਲ ਚੱਲਦਾ ਪਿਆ। ਮਿੱਟੀ ਦੇਖੋ ਪੱਟੀ ਹੋਈ ਹੈ, ਜੇਸੀਬੀ ਦੇਖੋ ਮਿੱਟੀ ਚੱਕ ਰਹੀ ਹੈ ਤੇ ਪ੍ਰਸ਼ਾਸਨ ਕੰਮ ਕਰ ਰਹੀ ਹੈ। ਆਹ ਤੁਸੀਂ ਦੇਖ ਸਕਦੇ ਹੋ ਟਰਾਲੀ ਜਿਹੜੀ ਖੜੀ ਹੋਈ ਹੈ। ਆ ਜਿਹੜਾ ਕੰਮ ਚੱਲਦਾ ਪਿਆ।
ਆ ਸਾਹਮਣੇ ਕੰਮ ਚੱਲਦਾ ਪਿਆ ਇੰਡੋਰ ਸਟੇਡੀਅਮ ਦੇ ਕੋਲ, ਇੱਥੇ ਜਿਹੜੇ ਹੈਗੇ ਆ ਲੋਕੀ ਵਨ ਵੇ ਤੋਂ ਜਾ ਕੇ ਤੇ ਉੱਥੋਂ ਆ ਰਹੇ ਨੇ, ਦਿੱਕਤ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੁਗਰੀ ਪੁਲ ਤੇ ਵੀ ਖੜੇ ਸੀਗੇ, ਉੱਥੇ ਵੀ ਜਿਹੜਾ ਸੀਗਾ ਪਾਈਪਾਂ ਪਾਉਣ ਦਾ ਕੰਮ ਚੱਲਦਾ ਪਿਆ ਸੀਗਾ। ਇਹ ਕੰਮ ਸਰਕਾਰ ਕਰਦੀ ਵੀ ਹੈ, ਲੋਕਾਂ ਨੂੰ ਔਖਾ ਹੋ ਰਿਹਾ ਹੈ, ਡਿਵੈਲਪਮੈਂਟ ਵੀ ਜ਼ਰੂਰੀ ਹੈ, ਜ਼ਰੂਰ ਦਿੱਕਤ ਪਰੇਸ਼ਾਨੀ ਆਉਂਦੀ ਹੈ, ਪਰ ਟ੍ਰੈਫਿਕ ਲੋਕੀ ਆਪਣਾ ਫਰਜ਼ ਸਮਝਣ ਤੇ ਟ੍ਰੈਫਿਕ ਫੋਲੋ ਕਰਨ, ਥੋੜ੍ਹੀ ਦਿੱਕਤ ਜ਼ਰੂਰ ਆਉਂਦੀ ਹੈ। ਉਮੀਦ ਕਰਦੇ ਹਾਂ ਕੰਮ ਜਿਹੜਾ ਹੈ ਵਧੀਆ ਤਰੀਕੇ ਨਾਲ ਜਿਹੜਾ ਹੁੰਦਾ ਪਿਆ ਤੇ ਇੱਦਾਂ ਹੀ ਕੰਮ ਜਿਹੜਾ ਹੁੰਦਾ ਜਾਏਗਾ। ਉਮੀਦ ਕਰਦੇ ਹਾਂ ਜਲਦ ਤੋਂ ਜਲਦ ਜਿਹੜਾ ਹੈਗਾ ਕੰਮ ਕੰਪਲੀਟ ਹੋਣਾ ਚਾਹੀਦਾ ਹੈ। ਸਰਕਾਰ ਸੜਕਾਂ ਪੱਟ ਦਿੰਦੀ ਹੈ, ਕੰਮ ਜਲਦੀ ਜਲਦੀ ਹੋਵੇ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਪਾਈਪਾਂ ਦਾ ਕੰਮ ਚੱਲਦਾ ਪਿਆ ਸੀਗਾ ਜੀ, ਤੁਸੀਂ ਦੇਖ ਸਕਦੇ ਹੋ। ਕਾਰਾਂ ਦਾ ਆਉਣਾ ਮੁਸ਼ਕਿਲ ਹੈ, ਬਾਈਕ ਵਗੈਰਾ ਆ ਸਕਦੀਆਂ, ਐਕਟਿਵਾ ਵਗੈਰਾ ਲੋਕੀ ਕੱਢਦੇ ਪਏ ਨੇ। ਬੰਦੇ ਨੇ ਐਕਟਿਵਾ ਕੱਢ ਲਈ, ਤੁਸੀਂ ਦੇਖ ਸਕਦੇ ਹੋ। ਥੋੜ੍ਹਾ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ, ਕੰਮ ਵੀ ਚੱਲਦਾ ਪਿਆ। ਆਹ ਤੁਸੀਂ ਦੇਖ ਸਕਦੇ ਹੋ, ਆ ਪੂਰੀ ਮਾਰਕੀਟ ਹੈਗੀ ਹੈ, ਦੁਕਾਨਾਂ ਵਗੈਰਾ ਸਾਰੀ ਹੈਗੀਆਂ, ਲੋਕੀ ਇੱਥੇ ਆ ਕੇ ਸ਼ੋਪਿੰਗ ਕਰਦੇ ਨੇ। ਪੱਖੋਵਾਲ ਰੋਡ ਖੜ੍ਹੇ ਹੋਏ ਸੀਗੇ ਜੀ ਇੰਡੋਰ ਸਟੇਡੀਅਮ ਦੇ ਕੋਲ ਤੇ ਕੰਮ ਜਿਹੜਾ ਚੱਲਦਾ ਪਿਆ। ਉਮੀਦ ਕਰਦੇ ਹਾਂ ਜਲਦ ਤੋਂ ਜਲਦ ਕੰਮ ਕੰਪਲੀਟ ਹੋਏਗਾ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ। ਹੁਣ ਤੁਹਾਨੂੰ ਉੱਥੇ ਲਿਆ ਕੇ ਦਿਖਾਉਂਦੇ ਹਾਂ, ਕੰਮ ਤੁਹਾਨੂੰ ਦਿਖਾਤਾ ਹੈ ਕਿਹੜੇ ਕਿਹੜੇ ਕੰਮ ਚੱਲਦਾ ਪਿਆ, ਪਾਈਪਾਂ ਦਾ ਕੰਮ। ਸਰਕਾਰ ਨੂੰ ਉਮੀਦ ਕਰਦੇ ਹਾਂ ਜਲਦੀ ਕੰਮ ਕੰਪਲੀਟ ਕਰੇ ਤਾਂ ਕਿ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਹੁਣ ਆਪਾਂ ਸਪੌਟ 'ਤੇ ਪਹੁੰਚ ਰਹੇ ਹਾਂ ਜਿੱਥੇ ਪ੍ਰਸ਼ਾਸਨ ਵੱਲੋਂ ਬੈਰੀਕੇਡ ਜੇ ਲਗਾਏ ਹੋਏ ਆ, ਜਿੱਥੋਂ ਖਬਰ ਸ਼ੁਰੂ ਕੀਤੀ ਸੀ ਦਿਖਾਣੀ, ਤੁਸੀਂ ਦੇਖ ਸਕਦੇ ਹੋ। ਉਸ ਸਾਈਡ ਤੋਂ ਲੋਕੀ ਜਿਹੜੇ ਹੈਗੇ ਆ ਨਹਿਰ ਵੱਲ ਜਾਣਾ ਚਾਹੁੰਦੇ ਆ, ਇਹ ਜਿਹੜੇ ਲੋਕ ਆ ਰਹੇ ਸਿੱਧਾ ਨਹਿਰ ਵੱਲ ਜਾਣਗੇ ਤੇ ਲੈਫਟ ਸਾਈਡ ਵਾਲੇ ਲੋਕ ਪੱਖੋਵਾਲ ਰੋਡ ਵੱਲ ਹੈਗੇ ਆ ਤੇ ਫੁੱਲਾਂ ਵਾਲਾ ਚੌਂਕ ਤੇ ਜਾਣਗੇ। ਸਾਹਮਣੇ ਬੈਰੀਕੇਡ ਹੈਗੇ ਆ, ਦੇਖੋ ਕਿੱਦਾਂ ਟ੍ਰੈਫਿਕ ਚੱਲਦਾ ਪਿਆ। ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ ਇੰਡੋਰ ਸਟੇਡੀਅਮ ਪੱਖੋਵਾਲ ਰੋਡ ਖੜੇ ਹੋਏ ਸੀਗੇ, ਪਾਈਪਾਂ ਦਾ ਕੰਮ ਚੱਲਦਾ ਪਿਆ ਜਿਹਦੇ ਕਰਕੇ ਬੈਰੀਕੇਡ 'ਚ ਲਗਾਏ ਹੋਏ ਸੀਗੇ। ਤੁਹਾਨੂੰ ਪੂਰਾ ਦਿਖਾਇਆ ਕਿ ਲੋਕੀ ਕਿੱਦਾਂ ਜਿਹੜੇ ਹੈਗੇ ਆ ਥੋੜ੍ਹਾ ਲੰਘ ਰਹੇ ਹੈਗੇ ਆ ਦੂਜੀ ਸਾਈਡ ਤੋਂ, ਤੇ ਸਰਕਾਰ ਤੋਂ ਅਪੀਲ ਕਰਦੇ ਜਲਦ ਤੋਂ ਜਲਦ ਕੰਮ ਕੰਪਲੀਟ ਹੋਵੇ ਤਾਂ ਕਿ ਲੋਕਾਂ ਨੂੰ ਇਹ ਦਿੱਕਤ ਦਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੋਈ ਬਹੁਤ ਜ਼ਿਆਦਾ ਟ੍ਰੈਫਿਕ ਜਿਹੜਾ ਹੈਗਾ ਵੱਧ ਚੁੱਕਿਆ ਹੈ ਤੇ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ। ਇਹ ਸੀਗਾ ਜੀ ਮੈਂ ਅਜੇ ਗੁਪਤਾ, ਪੱਖੋਵਾਲ ਰੋਡ ਇੰਡੋਰ ਸਟੇਡੀਅਮ ਦੇ ਕੋਲ ਤੁਹਾਨੂੰ ਪੂਰੀ ਰਿਪੋਰਟ ਦਿੱਤੀ ਹੈ ਜੀ, ਗਰਾਊਂਡ ਰਿਪੋਰਟ।